ਤੁਸੀਂ ਸੱਤਾ 'ਚੋਂ, ਤੁਸੀਂ ਪੰਜਾਬ ਦੇ ਵਿੱਚ ਸੱਤਾ ਭੋਗ ਰਹੇ ਹੋ, ਤੁਹਾਡੇ ਕੋਲ ਤਾਕਤ ਹੈ, ਤੁਸੀਂ ਜਾ ਕੇ ਇੱਕ ਮੀਟਿੰਗ ਦਾ ਸਮਾਂ ਲੈ ਕੇ ਮੀਟਿੰਗ ਦੇ ਵਿੱਚ ਇਹ ਗੱਲਾਂ ਤਾਂ ਰੱਖ ਸਕਦੇ ਹੋ ਜੋ ਜੋ ਜਗਜੀਤ ਸਿੰਘ ਡੱਲੇਵਾਲ ਜਾਂ ਫਿਰ ਬਾਕੀ ਕਿਸਾਨ ਜਥੇਬੰਦੀਆਂ ਦੀ ਮੰਗ ਹੈ। ਜਿਹੜੇ ਲੋਕ ਕਹਿੰਦੇ ਨੇ ਕਿ ਇਹ ਪੰਜਾਬ ਦਾ ਹੀ ਅੰਦੋਲਨ ਹੈ, ਉਹਨਾਂ ਦੇ ਲਈ ਇਹ ਵੀ ਇੱਕ ਖਾਸ ਗੱਲ ਹੈ ਕਿ ਸਭ ਤੋਂ ਵੱਧ ਸ਼ਹੀਦੀਆਂ, ਸਭ ਤੋਂ ਵੱਧ ਕੁਰਬਾਨੀ, ਸਭ ਤੋਂ ਵੱਧ ਯੋਗਦਾਨ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜੇਕਰ ਪੰਜਾਬੀ ਪਾ ਸਕਦੇ ਨੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬੀ ਹਮੇਸ਼ਾ ਹੀ ਸਭ ਤੋਂ ਪਹਿਲਾਂ ਤਤਪਰ ਰਹਿੰਦੇ ਨੇ ਕਿਸੇ ਵੀ ਮੁੱਦੇ ਨੂੰ ਚੱਕਣ ਦੇ ਲਈ ਤੇ ਕਿਸੇ ਵੀ ਤਰੀਕੇ ਦੀ ਲੜਾਈ ਦੇ ਵਿੱਚ ਯੋਗਦਾਨ ਪਾਉਣ ਦੇ ਲਈ। ਸਤਿ ਸ਼੍ਰੀ ਅਕਾਲ, Punjabi Radio ਤੇ ਪੰਜਾਬੀ ਟੀਵੀ USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਅੱਜ 30 ਤਰੀਕ ਹੈ ਤੇ ਅੱਜ ਕਿਸਾਨਾਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਬਾਬਤ ਪੰਜਾਬ ਦੇ ਜਲੰਧਰ ਦੇ ਵਿੱਚ ਇਸ ਸਮੇਂ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇੱਥੇ ਕਿਸਾਨਾਂ ਦੇ ਵੱਲੋਂ ਸੜਕ ਨੂੰ ਬੰਦ ਕੀਤਾ ਗਿਆ ਹੈ ਤੇ ਵੱਡੇ ਪੱਧਰ ਦੇ ਉੱਪਰ ਆਫਿਸ, ਦੁਕਾਨਾਂ ਅਤੇ ਹੋਰ ਕਾਰੋਬਾਰ ਅੱਜ ਬੰਦ ਨੇ। ਰੋਡਾਂ ਦੇ ਉੱਪਰ ਸੰਨਾਟਾ ਛਾਇਆ ਹੋਇਆ ਹੈ ਤੇ ਕਿਸਾਨੀ ਮੰਗਾਂ ਬਹੁਤ ਲੰਬੇ ਸਮੇਂ ਤੋਂ ਲਟਕ ਰਹੀਆਂ ਨੇ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਹੈ, ਤਿਉਂ ਤੋਂ ਹੀ ਪੰਜਾਬੀ ਜਿਹੜੇ ਨੇ ਉਹ ਵੱਖ-ਵੱਖ ਮੰਗਾਂ ਨੂੰ ਲੈ ਕੇ, ਵੱਖ-ਵੱਖ ਗੱਲਾਂ ਨੂੰ ਲੈ ਕੇ ਆਪਣੇ ਪੱਧਰ ਤੇ ਸੰਘਰਸ਼ ਦੇ ਵਿੱਚ ਸਭ ਤੋਂ ਪਹਿਲਾਂ ਕੁੱਦਦੇ ਨੇ। ਇਸ ਦੇ ਸਾਰੇ ਲੋਕ ਇਤਿਹਾਸ ਜਾਣਦੇ ਨੇ। ਪਰ ਹੁਣ ਜਦੋਂ ਪੰਜਾਬ ਦੇ ਕਿਸਾਨ ਸੜਕਾਂ ਦੇ ਉੱਪਰ ਨੇ ਤਾਂ ਬਹੁਤ ਸਾਰੇ ਸਵਾਲ ਇਸ ਗੱਲ ਨੂੰ ਲੈ ਕੇ ਵੀ ਉੱਠ ਰਹੇ ਨੇ ਕਿ ਸੜਕਾਂ ਤੇ ਹਰ ਵਾਰ ਕਿਸਾਨ ਆ ਜਾਂਦੇ ਨੇ ਤੇ ਸੜਕਾਂ ਜਾਮ ਹੋ ਜਾਂਦੀਆਂ ਨੇ। ਬਹੁਤ ਵੱਡੇ ਪੱਧਰ ਤੇ ਸੁਸਾਇਟੀ ਦਾ ਇਹ ਵੀ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਜਦੋਂ ਲੋਕ ਤੰਗ ਹੁੰਦੇ ਨੇ ਤਾਂ ਫਿਰ ਵਿਰੋਧਤਾ ਹੁੰਦੀ ਹੈ, ਜਦੋਂ ਵਿਰੋਧਤਾ ਹੁੰਦੀ ਹੈ ਤਾਂ ਭਾਈਚਾਰਕ ਸਾਂਝ ਟੁੱਟਦੀ ਹੈ। ਪਰ ਫਿਰ ਦੂਜੇ ਪਾਸੇ ਇਹ ਵੀ ਸਵਾਲ ਉੱਠਦਾ ਹੈ ਕਿ ਕੀ ਇਸ ਤੋਂ ਪ੍ਰਭਾਵੀ ਤਰੀਕਾ ਕੋਈ ਹੋਰ ਹੈ ਕਿਸਾਨਾਂ ਦਾ ਅੰਦੋਲਨ ਕਰਨ ਦਾ, ਜਿਸ ਦੇ ਨਾਲ ਸਰਕਾਰ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ ਕੋਈ ਅਸਰ ਪੈ ਸਕੇ। ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰਦੇ ਹਾਂ, ਜਿਹੜੇ ਪਿਛਲੇ 1 ਮਹੀਨੇ ਤੋਂ ਵੱਧ ਸਮੇਂ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਤਾਂ ਬਹੁਤ ਸਾਰੇ ਲੋਕ ਉਹਨਾਂ ਦੇ ਮਰਨ ਵਰਤ ਤੇ ਵੀ ਟਿੱਪਣੀ ਕਰਦੇ ਨੇ ਕਿ ਅਜਿਹਾ ਨਹੀਂ ਕਰਨਾ ਚਾਹੀਦਾ, ਇਹ ਸਿੱਖੀ ਸਿਧਾਂਤ ਦੇ ਬਿਲਕੁਲ ਉਲਟ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਪੂਰਨ ਤੌਰ ਤੇ ਇੱਕ ਅੰਮ੍ਰਿਤਧਾਰੀ ਸਿੱਖ ਨੇ ਅਤੇ ਉਹਨਾਂ ਨੇ ਮਰਨ ਵਰਤ ਧਾਰਿਆ ਹੋਇਆ ਹੈ। ਇਸ ਸਮੇਂ ਬਹੁਤ ਸਾਰੇ ਪੰਜਾਬ ਦੇ ਆਗੂ, ਬਹੁਤ ਸਾਰੇ ਪੰਜਾਬ ਦੇ ਉਹ ਲੀਡਰ ਜਿਹੜੇ ਕਿ ਪਹਿਲੀ ਕਤਾਰ ਦੇ ਮੰਨੇ ਜਾਂਦੇ ਨੇ, ਜਿਹੜੇ ਕਿ ਇਸ ਸਮੇਂ ਸੱਤਾ ਦੇ ਵਿੱਚ ਨੇ ਜਾਂ ਫਿਰ ਸੱਤਾ ਤੋਂ ਬਾਹਰ ਨੇ, ਪਰ ਕਿਸੇ ਨਾ ਕਿਸੇ ਤਰੀਕੇ ਸਿਆਸਤ ਦੇ ਧੁਰੰਧਰ ਨੇ, ਉਹ ਉੱਥੇ ਜਾਂਦੇ ਤਾਂ ਨੇ, ਤਸਵੀਰ ਤਾਂ ਖਿਚਾਉਂਦੇ ਨੇ, ਪਰ ਤਸਵੀਰ ਖਿਚਾਉਣ ਤੋਂ ਇਲਾਵਾ ਉਹਨਾਂ ਦੇ ਕੋਲ ਕਰਨ ਕਰਾਉਣ ਦੇ ਲਈ ਕੁਝ ਨਹੀਂ ਹੈ। ਬੇਸ਼ੱਕ ਪੰਜਾਬ ਦੇ ਐਮਪੀਆਂ ਦੀ ਗੱਲ ਕਰ ਲਈ ਜਾਵੇ, ਬੇਸ਼ੱਕ ਐਮਐਲਏਸ ਦੀ ਗੱਲ ਕਰ ਲਈ ਜਾਵੇ, ਇੱਕ ਸਭਾ ਤੇ ਲੋਕ ਸਭਾ ਦੇ ਜਿਹੜੇ ਐਮਪੀ ਨੇ ਸਾਰੇ, ਇਹ ਸਾਰੇ ਕੀ ਕਰ ਰਹੇ ਨੇ ਪੰਜਾਬ ਦੇ ਲਈ? ਕੋਈ ਵੀ ਹਾਅ ਦਾ ਨਾਰਾ ਕਿਉਂ ਨਹੀਂ ਮਾਰ ਸਕਦਾ? ਇਹ ਸਿਰਫ ਆਪਣੇ ਪੱਧਰ ਦੇ ਉੱਪਰ ਤਸਵੀਰਾਂ ਖਿਚਾਉਣ ਦੇ ਵਿੱਚ ਹੀ ਕਿਉਂ ਵਿਅਸਤ ਨੇ? ਸਿਰਫ ਤਸਵੀਰਾਂ ਤੋਂ ਅੱਗੇ ਕੁਝ ਕਿਉਂ ਨਹੀਂ ਕਰ ਪਾ ਰਹੇ? ਜੇਕਰ ਗੈਰ ਰਾਜਨੀਤਿਕ ਨੇ ਉਹ ਸਾਰੇ ਧੜੇ ਜਿੱਥੇ ਇਹ ਧਰਨੇ ਚੱਲ ਰਹੇ ਨੇ, ਤਾਂ ਤੁਸੀਂ ਕਿਉਂ ਨਹੀਂ ਦਿੱਲੀ ਜਾ ਕੇ ਆਪਣੇ ਪੱਧਰ ਤੇ ਕਿਸੇ ਮੰਤਰੀ ਦੇ ਨਾਲ ਕਿਸੇ ਵਿਸ਼ੇਸ਼ ਤੌਰ ਤੇ ਕੋਈ ਵਫਦ ਲੈ ਕੇ ਜਾ ਸਕਦੇ, ਜਾਂ ਫਿਰ ਘੱਟੋ ਘੱਟ ਤੁਸੀਂ ਇੱਕ ਧਰਨਾ ਹੀ ਮਾਰ ਦਿਓ ਦਿੱਲੀ ਜਾ ਕੇ ਇਸ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਿ ਭਾਈ ਇਹਨਾਂ ਦੀਆਂ ਮੰਗਾਂ ਮੰਨੋ। ਬੇਸ਼ੱਕ ਮੰਗਾਂ ਬਹੁਤ ਵੱਡੀਆਂ ਨੇ, ਵਿੱਚੋਂ ਕੁਝ ਕਿਸਾਨ ਜਥੇਬੰਦੀਆਂ ਵੀ ਨੇ ਜਿਹੜੀਆਂ ਬਿਲਕੁਲ ਵੀ ਇਸ ਦਾ ਸਮਰਥਨ ਨਹੀਂ ਕਰ ਰਹੀਆਂ, ਜਿਹੜੀਆਂ ਕਹਿੰਦੀਆਂ ਨੇ ਕਿ ਇਹ ਰਾਹ ਬਹੁਤ ਔਖਾ ਹੈ, ਹਾਲਾਂਕਿ ਇਸ ਤੇ ਲੜਾਈ ਰਲ ਕੇ ਲੜਨੀ ਚਾਹੀਦੀ ਹੈ। ਪਰ ਕਹਿੰਦੇ ਨੇ ਕਿ ਫਰਵਰੀ ਮਹੀਨੇ ਦੇ ਵਿੱਚ ਜਦੋਂ ਦੋ ਜਥੇਬੰਦੀਆਂ ਨੇ, ਜਗਜੀਤ ਸਿੰਘ ਡੱਲੇਵਾਲ ਵਾਲੀ ਤੇ ਸਰਵਣ ਸਿੰਘ ਪੰਧੇਰ ਵਾਲੀ ਨੇ ਆਪਣੇ ਪੱਧਰ ਤੇ ਬਿਨਾਂ ਬਹੁਤੇ ਸੰਗਠਨਾਂ ਨਾਲ ਗੱਲਬਾਤ ਕੀਤੇ ਜਦੋਂ ਧਰਨਾ ਸ਼ੁਰੂ ਕਰ ਲਿਆ ਸੀ, ਤਾਂ ਉਸ ਸਮੇਂ ਉਹਨਾਂ ਨੂੰ ਪਹਿਲਾਂ ਇਸ ਤੇ ਸਾਰੇ ਹੋਰ ਕਿਸਾਨ ਆਗੂਆਂ ਦੇ ਨਾਲ, ਜਥੇਬੰਦੀਆਂ ਨਾਲ ਗੱਲਬਾਤ ਕਰਨੀ ਚਾਹੀਦੀ ਸੀ, ਉਸ ਤੋਂ ਬਾਅਦ ਹੀ ਇਸ ਤੇ ਕੋਈ ਢੁਕਵਾਂ ਐਕਸ਼ਨ ਲੈਣਾ ਚਾਹੀਦਾ ਸੀ। ਪਰ ਆਹ ਸਮਾਂ ਸਾਰੇ ਹੀ ਉਹ ਚੀਜ਼ਾਂ ਨੂੰ ਛੱਡਣ ਦਾ ਹੈ ਜਿਹੜੀਆਂ ਜਿਹੜੀਆਂ ਉਹਨਾਂ ਨੇ ਸੋਚ ਰੱਖੀਆਂ ਸੀ, ਤੇ ਹੁਣ ਇੱਕ ਵਾਰ ਮੁੜ ਤੋਂ ਇਕਜੁੱਟ ਹੋਣ ਦੀ ਲੋੜ ਹੈ। ਹਾਲਾਂਕਿ ਐਸਕੇਐਮ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਸਿੱਧੇ ਤੌਰ ਤੇ ਡੱਲੇਵਾਲ ਹੋਣਾਂ ਦਾ ਜਾਂ ਫਿਰ ਇਸ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ, ਪਰ ਸਮੇਂ-ਸਮੇਂ ਤੇ ਸਮਰਥਨ ਜ਼ਰੂਰ ਕਰਦੇ ਰਹਾਂਗੇ। ਅੱਜ ਪੰਜਾਬ ਬੰਦ ਦੀ ਕਾਲ ਸੀ, ਪੰਜਾਬ ਬੰਦ ਦਾ ਅਸਰ ਕਿੰਨਾ ਕੁ ਹੈ ਇਹ ਤਾਂ ਤੁਸੀਂ ਦੇਖ ਹੀ ਪਾ ਰਹੇ ਹੋ, ਪਰ ਇਸ ਦੇ ਹੱਲ ਵੱਲ ਨੂੰ ਕਿਵੇਂ ਵਧਿਆ ਜਾ ਸਕਦਾ ਹੈ, ਇਸ ਤੇ ਬਹੁਤ ਵੱਡੀ ਹਾਲੇ ਵੀ ਸ਼ੰਕੇ ਬਣੇ ਹੋਏ ਨੇ, ਕਿਉਂਕਿ ਪੰਜਾਬ ਸਰਕਾਰ ਵੀ ਜਿਸ ਦੇ ਨਾਲ ਕੋਈ ਵਿਰੋਧ ਹੀ ਨਹੀਂ ਹੈ, ਸੈਂਟਰ ਦੇ ਨਾਲ ਸਾਰੀਆਂ ਮੰਗਾਂ ਨੇ, ਪੰਜਾਬ ਸਰਕਾਰ ਨੂੰ ਇਸ ਸਾਰੇ ਘਟਨਾਕ੍ਰਮ 'ਚੋਂ ਆਪਣਾ ਵਿਰੋਧ ਕਿਉਂ ਨਜ਼ਰ ਆ ਰਿਹਾ? ਕਿਉਂਕਿ ਉਹਨਾਂ ਦੇ ਵੱਲੋਂ ਵੀ ਕਿਸਾਨਾਂ ਦੇ ਹੱਕ 'ਚ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ ਗਿਆ। ਬੇਸ਼ੱਕ ਜ਼ਰੂਰ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਲਿਪਾ ਪੋਚੀ ਕਰਨ ਦੇ ਲਈ ਗਏ ਜ਼ਰੂਰ ਨੇ ਖਨੌਰੀ ਬਾਰਡਰ ਤੇ, ਉੱਥੇ ਜਾ ਕੇ ਉਹਨਾਂ ਨੇ ਮੁਲਾਕਾਤ ਜ਼ਰੂਰ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਨਾਲ, ਪਰ ਉਸ ਤੋਂ ਅੱਗੇ ਕੁਝ ਨਹੀਂ ਕੀਤਾ। ਤੁਸੀਂ ਸੱਤਾ 'ਚੋਂ, ਤੁਸੀਂ ਪੰਜਾਬ ਦੇ ਵਿੱਚ ਸੱਤਾ ਭੋਗ ਰਹੇ ਹੋ, ਤੁਹਾਡੇ ਕੋਲ ਤਾਕਤ ਹੈ, ਤੁਸੀਂ ਜਾ ਕੇ ਇੱਕ ਮੀਟਿੰਗ ਦਾ ਸਮਾਂ ਲੈ ਕੇ ਮੀਟਿੰਗ ਦੇ ਵਿੱਚ ਇਹ ਗੱਲਾਂ ਤਾਂ ਰੱਖ ਸਕਦੇ ਹੋ, ਜੋ ਜੋ ਜਗਜੀਤ ਸਿੰਘ ਡੱਲੇਵਾਲ ਜਾਂ ਫਿਰ ਬਾਕੀ ਕਿਸਾਨ ਜਥੇਬੰਦੀਆਂ ਦੀ ਮੰਗ ਹੈ, ਉਹਨਾਂ ਤੇ ਇੱਕ ਰਾਹ ਤਾਂ ਖੋਲ੍ਹ ਸਕਦੇ ਹੋ। ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ ਕਿ ਅਸੀਂ ਕਿਸਾਨਾਂ ਦੇ ਵਕੀਲ ਬਣ ਕੇ ਉਹਨਾਂ ਦੀ ਗੱਲ ਅੱਗੇ ਰੱਖ ਰਹੇ ਹਾਂ ਤੇ ਕੇਂਦਰ ਦੇ ਨਾਲ ਗੱਲਬਾਤ ਚੱਲ ਰਹੀ ਹੈ, ਪਰ ਕੇਂਦਰ ਨਾਲ ਲੰਬੇ ਸਮੇਂ ਤੋਂ ਗੱਲ ਬੰਦ ਹੈ, ਹੁਣ ਦੁਬਾਰਾ ਖੁਲ੍ਹਾਉਣ ਦੇ ਵਿੱਚ ਵੀ ਯੋਗਦਾਨ ਕਰਨਾ ਚਾਹੀਦਾ ਹੈ, ਪਰ ਉਸ ਤੋਂ ਸਾਰੇ ਭੱਜੇ ਹੋਏ ਨਜ਼ਰ ਆ ਰਹੇ ਨੇ। ਬਾਕੀ ਸਾਰੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਜਿਹੜੇ ਲੋਕ ਕਹਿੰਦੇ ਨੇ ਕਿ ਇਹ ਪੰਜਾਬ ਦਾ ਹੀ ਅੰਦੋਲਨ ਹੈ, ਉਹਨਾਂ ਦੇ ਲਈ ਇਹ ਵੀ ਇੱਕ ਖਾਸ ਗੱਲ ਹੈ ਕਿ ਸਭ ਤੋਂ ਵੱਧ ਸ਼ਹੀਦੀਆਂ, ਸਭ ਤੋਂ ਵੱਧ ਕੁਰਬਾਨੀ, ਸਭ ਤੋਂ ਵੱਧ ਯੋਗਦਾਨ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜੇਕਰ ਪੰਜਾਬੀ ਪਾ ਸਕਦੇ ਨੇ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬੀ ਹਮੇਸ਼ਾ ਹੀ ਸਭ ਤੋਂ ਪਹਿਲਾਂ ਤਤਪਰ ਰਹਿੰਦੇ ਨੇ ਕਿਸੇ ਵੀ ਮੁੱਦੇ ਨੂੰ ਚੱਕਣ ਦੇ ਲਈ ਤੇ ਕਿਸੇ ਵੀ ਤਰੀਕੇ ਦੀ ਲੜਾਈ ਦੇ ਵਿੱਚ ਯੋਗਦਾਨ ਪਾਉਣ ਦੇ ਲਈ। ਜੁੜੇ ਰਹੋ Punjabi Radio ਤੇ Punjabi ਟੀਵੀ USA ਦੇ ਨਾਲ। ਇਸੇ ਸਵਾਲ ਦੇ ਨਾਲ ਅਲਵਿਦਾ ਚਾਹੁੰਦੇ ਹਾਂ ਕਿ ਇਹਨਾਂ ਮੁੱਦਿਆਂ ਦੇ ਉੱਪਰ ਸਰਕਾਰ ਕੰਨ ਧਰਦੀ ਹੈ, ਪ੍ਰਸ਼ਾਸਨ ਕੁਝ ਕਰਦਾ ਹੈ ਜਾਂ ਨਹੀਂ। ਧੰਨਵਾਦ, ਸਤਿ ਸ਼੍ਰੀ ਅਕਾਲ।